ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਦੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਵਾਸਤੇ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, ਫਾਰਮਟਰੈਕ 50 tractor ਵਿਕਾਊ ਆ। ਮਾਡਲ ਆ 1996, ਇੰਜਨ ਗੇਅਰ ਓਕੇ ਆ, ਟਾਇਰ ਆ 90% MRF ਦੇ, ਥੋੜ੍ਹੀ ਖੇਤੀ ਤੇ ਚੱਲਿਆ ਆ, ਕਾਫੀ ਸਾਂਭਿਆ ਆ। ਡਿਮਾਂਡ ਆ ਵੀਰ ਦੀ ਸਿਰਫ 1,35,000 ਰੁਪਏ। ਏਰੀਆ ਕੋਟਕਪੂਰੇ ਕੋਲ ਆ, ਪੰਜਾਬ। ਜ਼ਿਆਦਾ ਜਾਣਕਾਰੀ ਲਈ ਕਾਲ ਕਰ ਲਓ 9914844800, 9914844800।